ਕਦੀ ਇਸ ਠੰਡੇ ਬੁਰਜ ਦੀਆਂ ਕੰਧਾਂ ਨੂੰ ਪੁੱਛਿਓ ਵੀ ਬਾਬਾ ਮੋਤੀ ਰਾਮ ਆਇਆ ਸੀ, ਉਹਦੀ ਘਾਲਣਾ ਨੂੰ ਫਲ ਕੀ ਲੱਗਿਆ? ਤੇ ਪਤਾ ਦੁਨਿਆਵੀ ਅੱਖ ਕੀ ਕਹੇਗੀ? ਕਹੇਗੀ ਜੀ ਉਹਦੇ ਘਰ ਦਾ ਤੇ ਰਿਹਾ ਕੱਖ ਨਹੀਂ। ਤੇ ਜਿੱਦਣ ਉਹ ਦੁੱਧ ਦਾ ਡੋਲੂ ਲੈ ਕੇ ਤੁਰਿਆ ਸੀ ਨਾ, ਉਹਨੇ ਇਹੀ ਅਰਦਾਸ ਕੀਤੀ ਸੀ, ਧੰਨ ਕਲਗੀਆਂ ਵਾਲੇ ਪਾਤਸ਼ਾਹ, ਜੇ ਮੇਰੇ ਹੁੰਦਿਆਂ ਤੇਰੇ ਲਾਲਾਂ ਦੀ ਕੁਰਬਾਨੀ ਹੋ ਗਈ ਤੇ ਮੈਂ ਅਰਦਾਸ ਕਰਦਾ ਮੇਰੇ ਘਰ ਦਾ ਰਹੇ ਕੱਖ ਨਾ ਭਾਵੇਂ, ਮੈਂ ਤੇਰੇ ਲਾਲਾਂ ਦੀ ਟਹਿਲ ਕਮਾਵਾਂ, ਜਿੱਥੇ ਤੇਰੇ ਲਾਲ ਸ਼ਹੀਦ ਹੋਣ ਉੱਥੇ ਮੇਰਾ ਪੁੱਤ ਮੇਰਾ ਟੱਬਰ ਵੀ ਸ਼ਹੀਦ ਹੋਵੇ ਪਾਤਸ਼ਾਹ। ਦੁਨੀਆ ਦੀ ਅੱਖ ਕਹਿੰਦੀ ਆ ਰਿਹਾ ਕੱਖ ਨਹੀਂ। ਕਦੀ ਪੁੱਛੋ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਪਿਤਾ ਭਾਈ ਹਰਾ ਸਿੰਘ ਜੀ ਨੂੰ, ਆਨੰਦਾਂ ਦੀ ਪੁਰੀ ਵਿੱਚ ਸ਼ਹੀਦ ਹੁੰਦੇ ਆ, ਰੂਹਾਨੀ ਰੰਗ ਵਿੱਚ ਰੰਗੀ ਹੋਈ ਮਾਤਾ ਲੱਧੋ ਜੀ। ਇਹ ਠੰਡੇ ਬੁਰਜ ਨੇ ਬੜਾ ਕੁਝ ਆਪਣੇ ਸੀਨੇ 'ਚ ਸੰਭਾਲਿਆ ਹੋਇਆ। ਸਾਨੂੰ ਪਤਾ ਲੱਗੇਗਾ ਵੀ ਜਿਨ੍ਹਾਂ ਦੇ ਚੋਲੇ ਰੱਤੜੇ ਹੁੰਦੇ ਆ ਉਹਨਾਂ ਦਾ ਰੰਗ ਕਿੰਨਾ ਗੂੜਾ ਹੁੰਦਾ ਤੇ ਉਹਨਾਂ ਦੇ ਚਰਨਾਂ ਦੀ ਧੂੜ ਕਿੰਨਿਆਂ ਅਮੀਰ ਬਣਾ ਦਿੰਦੀ ਹੈ। ਪਤਾ ਕਿੰਨੇ ਅਮੀਰ ਬਣੇ ਭਾਈ ਮਾਤਾ ਲੱਧੋ ਜੀ, ਬਾਬਾ ਮੋਤੀ ਰਾਮ ਜੀ ਦੇ ਪਤਨੀ ਮਾਤਾ ਬੀਬੀ ਭੋਲੀ ਜੀ, ਉਹਨਾਂ ਦੇ ਪੁੱਤਰ ਭਾਈ ਨਰੈਣਾ ਜੀ, ਇੰਨੇ ਅਮੀਰ ਬਣੇ ਕਿ ਜਿਹੜੀ ਕਤਾਰ ਵਿੱਚ ਧੰਨ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਖੜੇ ਸੀ ਨਾ, ਉਸ ਕਤਾਰ ਵਿੱਚ ਬਾਬਾ ਮੋਤੀ ਰਾਮ ਖੜ ਗਿਆ, ਜਿਹਨੂੰ।